ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਦੱਸਿਆ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਮੇਤ ਹੋਰ ਇਤਿਹਾਸਿਕ ਗੁਰਦੁਆਰਾ ਸਾਹਿਬਾਨ ਅੰਦਰ ਸੰਗਤ ਵੱਲੋਂ ਸ਼ਰਧਾ ਤੇ ਸਤਿਕਾਰ ਵਜੋਂ ਜੋ ਵੱਡੀ ਗਿਣਤੀ ਦੇ ਵਿੱਚ ਰੁਮਾਲਾ ਸਾਹਿਬ ਭੇਟ ਕੀਤੇ ਜਾਂਦੇ ਨੇ, ਪਰੰਤੂ ਅਕਸਰ ਹੀ ਰੁਮਾਲਿਆਂ ਦੀ ਗੁਣਵੱਤਾ ਤੇ ਮਿਆਰ ਠੀਕ ਨਹੀਂ ਹੁੰਦਾ। ਇਸ ਦੇ ਨਾਲ ਹੀ ਰੁਮਾਲਿਆਂ ਦੀ ਬਹੁਤਾਤ ਕਾਰਨ ਸਾਂਭ ਸੰਭਾਲ ਦੇ ਵਿੱਚ ਵੱਡੀ ਸਮੱਸਿਆ ਬਣਦੀ ਹੈ। ਇਸ ਦੇ ਮੱਦੇਨਜ਼ਰ ਵਿਚਾਰ ਵਟਾਂਦਰੇ ਉਪਰੰਤ ਇਹ ਫੈਸਲਾ ਕੀਤਾ ਗਿਆ ਹੈ ਕਿ ਗੁਰਦੁਆਰਾ ਸਾਹਿਬਾਨ ਅੰਦਰ ਵਿਸ਼ੇਸ਼ ਕਾਊਂਟਰ ਸਥਾਪਿਤ ਕੀਤੇ ਜਾਣਗੇ, ਜਿੱਥੇ ਸੰਗਤ ਰੁਮਾਲਾ ਸਾਹਿਬ ਲਈ ਯਥਾਕਸ਼ਟ ਭੇਟਾ ਜਮ੍ਹਾਂ ਕਰਵਾ ਸਕੇਗੀ। ਉਨ੍ਹਾਂ ਸੰਗਤ ਨੂੰ ਅਪੀਲ ਕੀਤੀ ਹੈ ਕਿ ਸਥਾਪਿਤ ਕੀਤੇ ਜਾਣ ਵਾਲੇ ਕਾਊਂਟਰਾਂ ਤੇ ਸ਼ਰਧਾ ਅਨੁਸਾਰ ਰੁਮਾਲਿਆਂ ਲਈ ਭੇਟਾ ਜਮ੍ਹਾਂ ਕਰਵਾਉਣ ਤੇ ਰਸੀਦ ਪ੍ਰਾਪਤ ਕਰਨ ਤੇ ਗੁਰੂ ਦਰਬਾਰ ਅੰਦਰ ਰਸੀਦ ਦਿਖਾ ਕੇ ਅਰਦਾਸ ਕਰਵਾਉਣ। ਉਨ੍ਹਾਂ ਕਿਹਾ ਹੈ ਕਿ ਰੁਮਾਲਾ ਸਾਹਿਬ ਲਈ ਪੁੱਜਣ ਵਾਲੀ ਭੇਟਾ ਕੌਮ ਦੇ ਉਜਲੇ ਭਵਿੱਖ ਲਈ ਵਰਤੀ ਜਾਵੇਗੀ।
ਅੱਜ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਅਪੀਲ ਕੀਤੀ ਆ ਕਿ ਇਹ ਜਿਹੜੀਆਂ ਏਜੰਸੀਆਂ ਇਹੋ ਜਿਹੀਆਂ ਜਿਨ੍ਹਾਂ 'ਚ ਪ੍ਰਮੁੱਖ ਤੌਰ ਤੇ ਐਮਾਜ਼ੋਨ ਆ, ਉਹਨਾਂ ਨੂੰ ਸੱਦ ਕੇ ਤੁਰੰਤ ਇਹ ਹਦਾਇਤ ਕੀਤੀ ਜਾਵੇ ਕਿ ਇਹੋ ਜਿਹੀਆਂ ਜਿਹੜੀਆਂ ਧਾਰਮਿਕ, ਖਾਸ ਕਰਕੇ ਗੁਰਬਾਣੀ ਦੇ ਨਾਲ ਸੰਬੰਧਿਤ ਕੋਈ ਗੁਟਕਾ ਸਾਹਿਬਾਨ ਜਾਂ ਸੈਂਚੀਆਂ, ਉਹ ਤੁਰੰਤ ਉਹ ਸਾਰੇ ਬੰਦ ਕਰਨ। ਰੁਮਾਲਾ ਸਾਹਿਬ ਅਸੀਂ ਭੇਟ ਕਰਦੇ ਸਤਿਗੁਰਾਂ ਨੂੰ, ਉਹਦੀ ਐਡੇ ਪੱਧਰ ਤੇ ਬੇਅਦਬੀ ਹੋ ਰਹੀ ਆ ਕਿ ਕਈ ਵਾਰੀ ਦਰਬਾਰ ਸਾਹਿਬ ਨੂੰ ਜਿੰਨੀਆਂ ਸੰਗਤਾਂ ਆ ਰਹੀਆਂ, ਉਹਨਾਂ ਨੂੰ ਜਿੱਦਾਂ ਬੈਟਰੀ ਲਾਟਰੀ ਦੀਆਂ ਟਿਕਟਾਂ ਵੇਚੀ ਦੀਆਂ, ਇੱਦਾਂ ਉਹ ਹੱਥਾਂ 'ਚ ਫੜ ਕੇ ਰੁਮਾਲੇ ਉਹਨਾਂ ਨੂੰ ਗੁੰਮਰਾਹ ਵੀ ਕਰਦੇ। ਉਹਨਾਂ ਨੂੰ ਕਹਿੰਦੇ ਜੇ ਤੁਸੀਂ ਰੁਮਾਲਾ ਨਾ ਭੇਟ ਕੀਤਾ ਤੇ ਤੁਹਾਡੀ ਯਾਤਰਾ ਸਫਲ ਨਹੀਂ ਹੋਣੀ। ਕਈ ਵਿਚਾਰੇ ਵੱਖ-ਵੱਖ ਥਾਵਾਂ ਤੋਂ ਆਉਂਦੇ ਆ ਜਿਹੜੇ ਇਸ ਪਾਸੋਂ ਇਗਨੋਰੈਂਸ ਹੁੰਦੀ ਆ। ਤੇ ਇੰਨਾ ਲੱਖਾਂ ਕਰੋੜਾਂ ਰੁਪਈਆ ਜਿਹੜਾ ਚੰਗੇ ਕੰਮ ਦੇ ਲਾਇਆ ਜਾ ਸਕਦਾ। ਮੈਂ ਇਹ ਨਹੀਂ ਕਹਿੰਦਾ ਰੁਮਾਲਾ ਸਾਹਿਬ ਭੇਟ ਕਰਨ ਦੀ ਮਰਿਆਦਾ ਆ, ਸ਼੍ਰੀ ਅਖੰਡ ਪਾਠ ਸਾਹਿਬ ਕਿਸੇ ਨੇ ਰਖਾਇਆ ਉਹਦੀ ਸੰਪੂਰਨਤਾ ਦੇ ਉੱਤੇ ਤੌਰ ਤੇ ਰੁਮਾਲਾ ਸਾਹਿਬ ਭੇਟ ਕੀਤਾ ਜਾਂਦਾ। ਇਸੇ ਤਰ੍ਹਾਂ ਕਿਸੇ ਨੇ ਸਹਿਜ ਪਾਠ ਰਖਾਇਆ, ਕਿਸੇ ਨੇ ਸੁਖਮਨੀ ਸਾਹਿਬ ਦਾ ਪਾਠ ਰਖਾਇਆ, ਪਰ ਜਿਸਲੇ ਅਸੀਂ ਵੱਡੀ ਤਾਦਾਦ ਦੇ ਵਿੱਚ ਆ, ਮੈਂ ਕੱਲ੍ਹ ਵੀ ਬਾਬਾ ਬੁੱਢਾ ਜੀ ਦੇ ਸਥਾਨ ਤੇ ਬਹੁਤ ਵੱਡਾ ਜੋੜ ਮੇਲਾ ਚੱਲ ਰਿਹਾ, ਅੱਜ ਉਹਦੀ ਸਮਾਪਤੀ ਹੋਣੀ ਆ। ਤੇ ਉਹਦੇ ਨਾਲ ਹੁੰਦਾ ਕੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਸਮੁੱਚੇ ਗੁਰਦੁਆਰਾ ਸਾਹਿਬਾਨਾਂ ਨੂੰ, ਪਿੰਡਾਂ ਦਿਆਂ ਨੂੰ ਵੀ, ਸ਼ਹਿਰਾਂ ਦਿਆਂ ਨੂੰ ਵੀ, ਉਹ ਦੇਖਦੇ ਆ ਵੀ ਉਹਨਾਂ ਨੂੰ ਰੱਖਣ ਨੂੰ ਥਾਂ ਨਹੀਂ, ਉਹ ਫਿਰ ਅਲਮਾਰੀਆਂ ਭਰਦੇ ਆ। ਜਿਹੜੇ ਅਲਮਾਰੀਆਂ ਖੋਲ੍ਹਦੇ ਆ ਉਹ ਫਿਰ ਸਾਰੇ ਜਿਹੜੇ ਥੱਲੇ ਧਰਤੀ ਤੇ ਡਿੱਗਦੇ ਆ, ਤੇ ਉਹਦੇ ਨਾਲ ਮਰਿਆਦਾ ਦਾ ਵੀ ਉਲੰਘਣ ਹੁੰਦਾ। ਦੂਸਰਾ ਮੈਂ ਸਮਝਦਾ ਆ ਵੀ ਜਿੱਲੇ ਕਿਸੇ ਨੇ ਡਿਸਪੋਜ਼ਲ ਕਰਨੀ ਉਹਦੀ, ਉਹ ਡਿਸਪੋਜ਼ਲ ਕਹਿਣ ਤੋਂ ਭਾਵ ਵੀ ਉਹ ਵਰਤੇ ਤਾਂ ਜਾਂਦੇ ਨਹੀਂ, ਉਹਨਾਂ ਦਾ ਸੰਸਕਾਰ ਕੀਤਾ ਜਾਂਦਾ। ਤੇ ਸਾਨੂੰ ਇਹ ਦਰਪੇਸ਼ ਵੱਡੀਆਂ ਸਮੱਸਿਆਵਾਂ ਪਿਛਲੇ ਵੇਲੇ ਆਈਆਂ। ਗੋਇੰਦਵਾਲ ਸਾਹਿਬ ਜਿੱਲੇ ਉਹਨਾਂ ਨੂੰ ਅਸੀਂ ਉਹ ਅਗਨ ਭੇਟ ਕਰਦੇ ਹਾਂ ਤੇ ਉੱਥੇ ਫਿਰ ਲੋਕ ਇਤਰਾਜ਼ ਕਰਦੇ ਕਿਉਂਕਿ ਇਹਦੇ ਵਿੱਚ ਸਿੰਥੈਟਿਕ ਕੱਪੜਾ ਵੀ ਹੁੰਦਾ।
ਸੋ ਜੇ ਅੱਜ ਕੌਮ ਸਮੁੱਚੇ ਤੌਰ ਤੇ ਇਹ ਦੋ ਕਾਰਜਾਂ ਦੇ ਉੱਤੇ ਸੰਕੋਚ ਕਰ ਲਏ, ਮੈਂ ਬੰਦ ਨਹੀਂ ਕਹਿ ਰਿਹਾ, ਬਾਰ-ਬਾਰ ਕਈ ਇਸ ਗੱਲ ਦੇ ਉੱਤੇ ਵੀ ਇਤਰਾਜ਼ ਕਰਨਗੇ, ਮੈਂ ਬੰਦ ਨਹੀਂ ਕਹਿ ਰਿਹਾ। ਜਿਹੜੇ ਰੁਮਾਲਾ ਸਾਹਿਬ ਭੇਟ ਕਰਨੇ ਆ, ਉਹਦੇ ਲਈ ਅਸੀਂ ਹੁਣ ਆਪਣੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਇੱਕ ਰੁਮਾਲਾ ਫੰਡ ਦੇ ਤੌਰ ਤੇ ਕਾਊਂਟਰ ਜਿਹੜਾ ਆ ਉਹ ਖੋਲਾਂਗੇ। ਉਹ ਉੱਥੇ ਆ ਕੇ ਆਪਣੇ ਪੈਸੇ ਜਮ੍ਹਾਂ ਕਰਾਵੇ ਰੁਮਾਲੇ ਦੇ ਆਪਣੀ ਜਥਾ ਸ਼ਕਤੀ ਅਨੁਸਾਰ, ਉਹ ਤੇ ਕੋਈ ਬੰਨੋਗਿਰੀ ਨਹੀਂ ਵੀ ਕਿੰਨੇ ਜਮ੍ਹਾਂ ਕਰਾਉਂਦਾ, ਉਹਨੂੰ ਬਕਾਇਦਾ ਰਸੀਦ ਦਿੱਤੀ ਜਾਊਗੀ। ਜੇ ਸੱਚਖੰਡ 'ਚ ਜਾਣਾ, ਉਹ ਗ੍ਰੰਥੀ ਨੂੰ ਆਪਣੇ ਜਿਹੜਾ ਸੇਵਾਦਾਰ ਆ ਅਰਦਾਸੀਆ ਸਿੰਘ, ਉਹਨੂੰ ਰਸੀਦ ਦਿਖਾਲ ਕੇ ਅਰਦਾਸ ਵੀ ਕਰਾ ਸਕਦਾ, ਤੇ ਜੇ ਉੱਥੇ ਪ੍ਰਸ਼ਾਦ ਜਿਹੜਾ ਰੁਮਾਲਾ ਸਾਹਿਬ ਵਾਲੇ ਨੂੰ ਦਿੱਤਾ ਜਾਂਦਾ ਉਹ ਵੀ ਦਿੱਤਾ ਜਾਊਗਾ। ਸੋ ਮੇਰਾ ਕਹਿਣ ਤੋਂ ਭਾਵ ਉਹ ਜਿਹੜੀ ਮਾਇਆ ਆ ਉਹ ਚੰਗੇ ਕੌਮੀ ਨਿਸ਼ਾਨੇ ਦੀ ਜਿਹੜੀ ਸਾਡੀ ਗੁਰੂ ਸਾਹਿਬ ਨੇ ਅਰਦਾਸ ਕੀਤੀ, ਜਿਹੜੀ ਸਾਨੂੰ ਹਦਾਇਤ ਕੀਤੀ ਆ, ਉਹਦੇ ਪੂਰਤੀ ਲਈ ਇਹ ਸਾਡਾ ਜਿਹੜਾ ਕਾਰਜ ਆ ਸਰਬੱਤ ਦੇ ਭਲੇ ਦਾ, ਉਸ ਕਾਰਜ ਦੇ ਵਿੱਚ ਇਹ ਜਿਹੜਾ ਮਾਇਆ ਆ ਉਹਨਾਂ ਦੀ ਆਊਗੀ ਕਾਰਜ। ਤੇ ਇਸੇ ਤਰ੍ਹਾਂ ਸਿਰਪਾਉ ਜੇ ਸੰਕੋਚਾਂਗੇ ਤੇ ਸਿਰਪਾਉ ਦੀ ਵੀ ਜਿੰਨੀ ਆਪਾਂ ਬਚਤ ਕਰਾਂਗੇ, ਤੇ ਮੈਂ ਵਾਅਦੇ ਨਾਲ ਕਹਿੰਦਾ ਕਿ ਜਿੰਨਾ ਕੁ ਸਾਡਾ ਪ੍ਰਬੰਧ ਆ, ਜੇ ਆਪਾਂ ਇਸ ਪ੍ਰਬੰਧ ਦੇ ਵਿੱਚ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਤੁਸੀਂ ਸਹਿਯੋਗ ਕਰੋ। ਸਹਿਯੋਗ ਕਹਿਣ ਤੋਂ ਭਾਵ ਤੁਹਾਡੀ ਅਸੀਂ ਸ਼ਰਧਾ ਵੀ ਨਹੀਂ ਭੰਗ ਹੋਣ ਦੇਣੀ, ਤੁਹਾਡੀ ਮਾਇਆ ਵੀ ਸਫਲ ਹੋਣੀ, ਤੁਹਾਡੀ ਆਸਥਾ ਵੀ ਪੂਰੀ ਰਹੂਗੀ। ਤੇ ਜੇ ਇਹਦੇ ਵਿੱਚ ਤੁਸੀਂ ਸਾਡਾ ਸਾਰੇ ਸਹਿਯੋਗ ਕਰੋ ਤਾਂ ਮੈਂ ਵਾਅਦੇ ਨਾਲ ਕਹਿ ਸਕਦਾ ਤੁਹਾਡੀ ਕੀਤੀ ਹੋਈ ਅਰਦਾਸ ਦੀ ਇਹ ਮਾਇਆ ਜਿਹੜੀ ਆ ਉਹ ਚੰਗੇ ਕਾਰਜ ਲਈ, ਉਹ ਚੰਗਾ ਕਾਰਜ ਕਹਿਣ ਤੋਂ ਭਾਵ ਜਿੱਥੋਂ ਸਾਡਾ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਸੰਕਲਪ ਬਖਸ਼ਿਸ਼ ਕੀਤਾ ਸੀ ਪ੍ਰਬੰਧ ਚੰਗੇ ਚਲਾਉਣ ਦਾ, ਪ੍ਰਚਾਰ ਤੇ ਪ੍ਰਸਾਰ ਸਿੱਖੀ ਦਾ ਕਰਨ ਲਈ, ਉਹਦੇ ਵਿੱਚ ਸਾਡੀ ਇਹ ਵੱਡੀ ਮਦਦਗਾਰ ਹੋਊਗੀ। ਸੋ ਉਚੇਚੇ ਤੌਰ ਤੇ ਉੱਤੇ ਸੰਗਤਾਂ ਨੂੰ ਫਿਰ ਦੁਬਾਰਾ ਬੇਨਤੀ ਕਰਦਾ ਕਿ ਇਹ ਇੱਕ ਬੇਨਤੀ ਰੂਪ ਦੇ ਵਿੱਚ ਸਿੰਘ ਸਾਹਿਬਾਨਾਂ ਨੂੰ ਵੀ ਆਦੇਸ਼ ਹੋਇਆ ਸੀ ਤੇ ਮੈਂ ਵੀ ਆਪ ਚਾਹੁੰਦਾ, ਤੇ ਸਾਡੀ ਇਹ ਧਰਮ ਪ੍ਰਚਾਰ ਕਮੇਟੀ ਹੈ, ਮੇਰੇ ਅਹੁਦੇਦਾਰ ਦੋਏ ਸਾਹਿਬਾਨ ਨਾਲ ਬੈਠੇ, ਜੂਨੀਅਰ ਮੀਤ ਪ੍ਰਧਾਨ ਤੇ ਜਨਰਲ ਸਕੱਤਰ ਸਾਹਿਬ ਤੇ ਦੂਸਰੇ ਮੈਂਬਰ ਸਾਹਿਬਾਨ, ਇਹ ਸਾਰਿਆਂ ਦੀ ਚਾਹਨਾ ਆ ਕਿ ਆਪਾਂ ਸਿਰਪਾਉ ਦੀ ਚੰਗੇ ਢੰਗ ਦੇ ਨਾਲ ਜੋ ਸਾਡੀ ਮਰਿਆਦਾ ਉਹਦੇ ਅਨੁਸਾਰ ਇਹ ਭੇਟ ਕੀਤਾ ਜਾਵੇ ਤੇ ਭੇਟ ਵੀ ਉਹਨੂੰ ਕੀਤਾ ਜਾਵੇ ਜਿਹਦਾ ਬਣਦਾ ਆ ਹੱਕ। ਸੋ ਇਸ ਕਰਕੇ ਬਣਦੇ ਹੱਕ ਦੇ ਵਿੱਚ, ਕਿਉਂਕਿ ਮਹਾਂਪੁਰਸ਼ ਜਿਹੜੇ ਸੱਚਮੁੱਚ ਹੀ ਗੁਰਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਉਹਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਆ, ਤੇ ਜਿਹੜੇ ਕੋਈ ਸਿੱਖ ਵਿਦਵਾਨ ਆ ਉਹ ਗੁਰੂ ਪਾਤਸ਼ਾਹ ਦੀ ਕਿਰਪਾ ਤੇ ਬਖਸ਼ਿਸ਼ ਸਦਕਾ ਆਪਣਾ ਯੋਗਦਾਨ ਪਾਉਂਦੇ ਆ, ਉਹਨਾਂ ਸਾਰਿਆਂ ਨੂੰ ਭੇਟ ਕੀਤਾ ਜਾਵੇ। ਤੇ ਰੁਮਾਲਾ ਸਾਹਿਬ ਦਾ ਉਚੇਚੇ ਤੌਰ ਦੇ ਉੱਤੇ ਅਸੀਂ ਯਤਨ ਕਰਾਂਗੇ ਆਉਂਦੇ ਦਿਨਾਂ ਦੇ ਵਿੱਚ ਸਾਰੇ ਜਿੰਨੇ ਸਾਡੇ ਹਿਸਟੋਰਿਕ ਪਲੇਸਿਸ ਹੈਗੀਆਂ ਜਿੱਥੇ ਸਾਡਾ ਪ੍ਰਬੰਧ ਆ, ਉੱਥੇ ਰੁਮਾਲਾ ਸਾਹਿਬ ਦੇ ਕਾਊਂਟਰ ਖੋਲ੍ਹੇ ਜਾਣਗੇ। ਤੁਹਾਡੀ ਮਾਇਆ ਵੀ ਸਫਲ ਹੋਊਗੀ ਤੇ ਤੁਹਾਡਾ ਤਿਲ ਫੁੱਲ ਜਿਹੜਾ ਆ ਉਹ ਸਾਲ ਬਾਅਦ ਨਸ਼ਰ ਵੀ ਕਰਿਆ ਕਰਾਂਗੇ, ਜਿੱਦਾਂ ਸਾਡਾ ਗੱਜਣ ਮਹੀਨੇ ਬਾਅਦ ਛਪਦਾ, ਉਹ ਇਹ ਗੱਲ ਦਾ ਪ੍ਰਤੀਕ ਹੋਊਗਾ ਵੀ ਜਿਹੜੀ ਤੁਹਾਡੀ ਅਰਦਾਸ ਕੀਤੀ ਮਾਇਆ ਉਹ ਚੰਗੇ ਕਾਰਜ ਵਿੱਚ ਲੱਗੀ, ਕੌਮ ਦੇ ਚੰਗੇ ਭਵਿੱਖ ਲਈ ਲੱਗੀ। ਇੰਨੀ ਬੇਨਤੀ ਕਰਕੇ ਖਿਮਾ ਦਾ।